ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਲਾਰਡ ਡਲਹੌਜ਼ੀ ਦੇ ਜਿਹੜੇ ਕਿ ਸੁਧਾਰ ਕਰਾਂਗੇ, reforms of Lord Dalhousie, Lord Dalhousie. ਤੇ ਜਿਵੇਂ ਮਰਜ਼ੀ ਇਹਦਾ ਕੁਐਸਚਨ ਆਵੇ ਤਾਂ ਆਪਾਂ ਜੋ ਸੁਧਾਰ ਕਰਾਂਗੇ ਉਹਦਾ ਆਨਸਰ ਹੋਊਗਾ, ਕਿਉਂਕਿ ਕਈ ਵਾਰ ਕੁਐਸਚਨ ਘੁਮਾ ਕੇ ਪਾ ਦਿੰਦੇ ਨੇ, ਠੀਕ ਹੈ, ਐਵੇਂ ਸੋ ਕਨਫਿਊਜ਼ ਨਹੀਂ ਹੋਣਾ। ਹਾਂਜੀ, ਪਹਿਲਾਂ ਇਹਦੇ ਪ੍ਰਸ਼ਾਸਨਿਕ ਸੁਧਾਰ ਦੇਖਦੇ ਹਾਂ। ਸ਼ਾਸਨ ਕਾਰਜਾਂ ਦੀ ਵੰਡ। ਲਾਰਡ ਡਲਹੌਜ਼ੀ ਨੇ ਭਾਰਤ ਵਿੱਚ ਆਧੁਨਿਕ ਸ਼ਾਸਨ ਪ੍ਰਣਾਲੀ ਦੀ ਸ਼ੁਰੂਆਤ ਕੀਤੀ। ਉਹਨੇ ਸ਼ਾਸਨ ਨੂੰ ਵਧੀਆ ਢੰਗ ਦੇ ਨਾਲ ਚਲਾਉਣ ਦੇ ਲਈ ਪੁਰਾਣੇ ਵਿਭਾਗਾਂ ਦੇ ਵਿੱਚ ਸੁਧਾਰ ਕੀਤੇ, ਪੁਰਾਣੇ ਜਿਹੜੇ ਡਿਪਾਰਟਮੈਂਟ ਸੀ ਅਤੇ ਨਵੇਂ ਡਿਪਾਰਟਮੈਂਟਾਂ ਦੀ ਸਥਾਪਨਾ ਕੀਤੀ। ਜਿਵੇਂ ਕਿ ਉਹਨੇ ਜਨਤਕ ਸੇਵਾ ਵਿਭਾਗ, ਰੇਲਵੇ ਵਿਭਾਗ ਵਰਗੇ ਨਵੇਂ ਵਿਭਾਗਾਂ ਦੀ ਸਥਾਪਨਾ ਕੀਤੀ। ਇਸ ਤੋਂ ਇਲਾਵਾ ਉਹਨੇ ਇਹਨਾਂ ਵਿਭਾਗਾਂ ਦਾ ਕਾਰਜ ਖੇਤਰ ਵੀ ਨਿਰਧਾਰਿਤ ਕੀਤਾ। ਨੈਕਸਟ ਹੈਗਾ ਬੰਗਾਲ ਵਿੱਚ ਲੈਫਟੀਨੈਂਟ ਗਵਰਨਰ ਦੀ ਨਿਯੁਕਤੀ। ਲਾਰਡ ਡਲਹੌਜ਼ੀ ਨੂੰ ਬ੍ਰਿਟਿਸ਼ ਭਾਰਤ ਦੇ ਗਵਰਨਰ ਜਨਰਲ ਰੂਪ ਦੇ ਵਿੱਚ ਬੰਗਾਲ ਦਾ ਗਵਰਨਰ ਦਾ ਕਾਰਜਭਾਰ ਵੀ ਸੰਭਾਲਣਾ ਪਿਆ, ਠੀਕ ਹੈ, ਮਤਲਬ ਕਿ ਬੰਗਾਲ ਦੇ ਗਵਰਨਰ ਦੇ ਅਹੁਦੇ 'ਤੇ ਵੀ ਰਹੇ ਅਤੇ ਇਹ ਵਿਵਸਥਾ ਕਾਫੀ ਦੋਸ਼ਪੂਰਨ ਸੀ। ਇਸ ਦਾ ਸਿੱਟਾ ਇਹ ਨਿਕਲਿਆ ਕਿ ਬੰਗਾਲ ਦੀ ਸ਼ਾਸਨ ਵਿਵਸਥਾ ਕਾਫੀ ਜ਼ਿਆਦਾ ਖਰਾਬ ਸੀ। ਤਾਂ ਇਸ ਪ੍ਰਸ਼ਾਸਨਿਕ ਦੋਸ਼ ਨੂੰ ਦੂਰ ਕਰਨ ਲਾਰਡ ਡਲਹੌਜ਼ੀ ਨੇ ਬੰਗਾਲ ਦੇ ਵਿੱਚ ਲੈਫਟੀਨੈਂਟ ਗਵਰਨਰ ਦੀ ਨਿਯੁਕਤੀ ਕੀਤੀ ਅਤੇ ਬੰਗਾਲ ਦਾ ਲੈਫਟੀਨੈਂਟ ਗਵਰਨਰ ਬ੍ਰਿਟਿਸ਼ ਭਾਰਤ ਮੰਤਰੀ ਪ੍ਰਤੀ ਜਵਾਬਦੇਹ ਹੁੰਦਾ ਸੀ, ਜਿਸ ਕਰਕੇ ਬੰਗਾਲ ਦੇ ਪ੍ਰਸ਼ਾਸਨਿਕ ਢਾਂਚੇ ਵਿੱਚ ਸੁਧਾਰ ਹੋਇਆ। ਉਸ ਤੋਂ ਅੱਗੇ ਨਾਨ ਰੈਗੂਲੇਸ਼ਨ ਸਿਸਟਮ। ਲਾਰਡ ਡਲਹੌਜ਼ੀ ਦੇ ਸਮੇਂ ਭਾਰਤ ਵਿੱਚ ਅੰਗਰੇਜ਼ੀ ਰਾਜ ਦਾ ਖੇਤਰ ਕਾਫੀ ਜ਼ਿਆਦਾ ਵਿਸ਼ਾਲ ਹੋ ਗਿਆ। ਸਾਰੇ ਖੇਤਰ 'ਤੇ ਸਿੱਧਾ ਸ਼ਾਸਨ ਪ੍ਰਬੰਧ ਕਰਨਾ ਜਿਹੜਾ ਕਿ ਗਵਰਨਰ ਜਨਰਲ ਲਈ ਔਖਾ ਹੋ ਗਿਆ ਸੀ, ਜਿਸ ਕਰਕੇ ਲਾਰਡ ਡਲਹੌਜ਼ੀ ਨੇ ਨਵੇਂ ਜਿੱਤੇ ਹੋਏ ਇਲਾਕੇ, ਭਾਵ ਜਿਹਦੇ ਵਿੱਚ ਪੰਜਾਬ, ਮੱਧ ਪ੍ਰਦੇਸ਼, ਅਵਧ ਅਤੇ ਬਰਮਾ ਸੀ, ਤਾਂ ਇਹਨਾਂ ਦੇ ਵਿੱਚ ਇੱਕ ਨਵਾਂ ਜਿਹੜਾ ਪ੍ਰਸ਼ਾਸਨਿਕ ਵਿਵਸਥਾ ਕਾਇਮ ਕੀਤੀ, ਜਿਸ ਨੂੰ ਕਹਿੰਦੇ ਸੀ ਨਾਨ ਰੈਗੂਲੇਸ਼ਨ ਸਿਸਟਮ। ਅਤੇ ਇਸ ਦੇ ਅਨੁਸਾਰ ਹਰੇਕ ਪ੍ਰਾਂਤ ਨੂੰ ਇੱਕ ਚੀਫ ਕਮਿਸ਼ਨਰ ਦੇ ਅੰਡਰ ਕਰ ਦਿੱਤਾ ਗਿਆ ਅਤੇ ਉਹ ਆਪਣੇ ਕੰਮਾਂ ਲਈ ਗਵਰਨਰ ਜਨਰਲ ਅਤੇ ਉਸਦੀ ਪ੍ਰੀਸ਼ਦ ਦੇ ਪ੍ਰਤੀ ਜਵਾਬਦੇਹ ਹੁੰਦਾ ਸੀ ਅਤੇ ਇਹ ਪ੍ਰਣਾਲੀ ਕਾਫੀ ਉਪਯੋਗੀ ਸਿੱਧ ਹੋਈ। ਉਸ ਤੋਂ ਅੱਗੇ ਹੈ ਜ਼ਿਲ੍ਹਾ ਮੈਜਿਸਟ੍ਰੇਟ ਦੇ ਅਧਿਕਾਰਾਂ ਵਿੱਚ ਵਾਧਾ। ਲਾਰਡ ਡਲਹੌਜ਼ੀ ਨੇ ਜ਼ਿਲ੍ਹਾ ਮੈਜਿਸਟ੍ਰੇਟ ਦੇ ਕਾਰਜ ਖੇਤਰ ਦੇ ਵਿੱਚ ਵੀ ਵਾਧਾ ਕੀਤਾ। ਜ਼ਿਲ੍ਹਾ ਮੈਜਿਸਟ੍ਰੇਟ ਨੂੰ ਪ੍ਰਸ਼ਾਸਨ, ਮਾਲੀਆ ਅਤੇ ਨਿਆਂ ਸੰਬੰਧੀ ਅਧਿਕਾਰ ਦਿੱਤੇ, ਪਰ ਡਲਹੌਜ਼ੀ ਦੇ ਕੰਮ ਜਿਹੜੇ ਕਿ ਅਧਿਕਾਰ ਵੰਡ ਦੇ ਸਿਧਾਂਤਾਂ ਦੇ ਉਲਟ ਸੀ ਅਤੇ ਇਸ ਦਾ ਕਾਰਨ ਇਹ ਸੀ ਕਿ ਜ਼ਿਲ੍ਹਾ ਮੈਜਿਸਟ੍ਰੇਟ ਦੇ ਕੰਮਾਂ ਦਾ ਨਿਰੀਖਣ ਕਰਨ ਲਈ ਗਵਰਨਰ ਜਨਰਲ ਦੇ ਇਲਾਵਾ ਹੋਰ ਕੋਈ ਵੀ ਅਧਿਕਾਰੀ ਨਹੀਂ ਸੀ ਜਿਹੜਾ ਸਿੱਧਾ ਉਸਦੇ ਪ੍ਰਤੀ ਜਵਾਬਦੇਹ ਹੁੰਦਾ। ਪਰ ਗਵਰਨਰ ਜਨਰਲ ਕੋਲ ਇੰਨੀ ਜ਼ਿਆਦਾ ਵੇਲ ਵੀ ਨਹੀਂ ਸੀ ਕਿ ਉਹ ਉਸਦੇ ਕੰਮਾਂ ਦੀ ਉਚਿਤ ਦੇਖ ਰੇਖ ਕਰ ਸਕੇ, ਜਿਸ ਕਰਕੇ ਜ਼ਿਲ੍ਹਿਆਂ ਦਾ ਪ੍ਰਸ਼ਾਸਨ ਆ ਜਿਹੜਾ ਕਿ ਵਿਗੜਿਆ ਹੀ ਰਿਹਾ। ਸੰਚਾਰ ਸੰਬੰਧੀ, ਹਾਂਜੀ, ਰੇਲ ਵਿਭਾਗ ਦੀ ਸਥਾਪਨਾ ਕੀਤੀ ਲਾਰਡ ਡਲਹੌਜ਼ੀ ਨੇ। ਰੇਲਾਂ ਦਾ ਪਿਤਾਮਾ ਕਿਹਾ ਜਾਂਦਾ, ਠੀਕ ਹੈ, ਰੇਲ ਪ੍ਰਣਾਲੀ ਦਾ। ਲਾਰਡ ਡਲਹੌਜ਼ੀ ਭਾਰਤ ਸਰਕਾਰ ਨੂੰ ਸਭ ਤੋਂ ਪਹਿਲਾਂ ਆਵਾਜਾਈ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸੈਨਾ ਨੂੰ ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਕੇ ਜਾਣਾ ਕਾਫੀ ਜ਼ਿਆਦਾ ਔਖਾ ਸੀ, ਕਾਫੀ ਟਾਈਮ ਵੀ ਲੱਗਦਾ ਸੀ ਅਤੇ ਇਸ ਕਰਕੇ ਵਿਸ਼ਾਲ ਦੇਸ਼ ਦੇ ਵਿੱਚ ਸ਼ਾਂਤੀ ਅਤੇ ਵਿਵਸਥਾ ਬਣਾਈ ਰੱਖਣ ਦੇ ਲਈ ਲਾਰਡ ਡਲਹੌਜ਼ੀ ਨੇ ਰੇਲਾਂ ਦਾ ਜਾਲ ਵਿਛਾਇਆ। 1853 ਈਸਵੀ ਵਿੱਚ ਪਹਿਲੀ ਰੇਲਵੇ ਲਾਈਨ ਮੁੰਬਈ ਅਤੇ ਥਾਣਾ ਦੇ ਵਿਚਕਾਰ ਬਣਾਈ ਅਤੇ 54 ਦੇ ਵਿੱਚ ਸੈਕਿੰਡ ਬਣਾਈ ਸੀ, ਠੀਕ ਹੈ। ਲਾਰਡ ਡਲਹੌਜ਼ੀ ਦੇ ਭਾਰਤ ਛੱਡਣ ਤੋਂ ਪਹਿਲਾਂ 200 ਮੀਲ ਲੰਬੀਆਂ ਰੇਲਾਂ ਲਾਈਨਾਂ ਦਾ ਜਿਹੜਾ ਕਿ ਨਿਰਮਾਣ ਹੋ ਗਿਆ ਸੀ ਅਤੇ ਇਹਦੇ ਨਾਲ ਦੇਸ਼ ਵਿੱਚ ਏਕਤਾ ਆਈ, ਠੀਕ ਹੈ, ਸਾਰੇ ਜਣੇ ਇਕੱਠੇ ਸਫ਼ਰ ਕਰਨ ਲੱਗੇ। ਅੱਗੇ ਹੈ ਡਾਕ ਅਤੇ ਤਾਰ ਵਿਭਾਗ ਦੀ ਸਥਾਪਨਾ।
ਹਾਂਜੀ, ਲਾਰਡ ਡਲਹੌਜ਼ੀ ਨੇ ਆਵਾਜਾਈ ਤੋਂ ਇਲਾਵਾ ਸੰਚਾਰ ਦੇ ਸਾਧਨਾਂ 'ਚ ਵੀ ਸੁਧਾਰ ਕੀਤੇ। ਆਧੁਨਿਕ ਢੰਗ ਨਾਲ ਡਾਕ ਤੇ ਤਾਰ ਵਿਵਸਥਾ ਪ੍ਰਣਾਲੀ ਦਾ ਸਿਹਰਾ ਜਿਹੜਾ ਉਹ ਵੀ ਲਾਰਡ ਡਲਹੌਜ਼ੀ ਨੂੰ ਹੀ ਜਾਂਦਾ। ਲਾਰਡ ਡਲਹੌਜ਼ੀ ਤੋਂ ਪਹਿਲਾਂ ਚਿੱਠੀ ਦਾ ਖਰਚਾ ਭੇਜਣ ਕੋਲੋਂ ਡਲਹੌਜ਼ੀ ਤੋਂ ਪਹਿਲਾਂ ਚਿੱਠੀ ਦਾ ਖਰਚਾ ਭੇਜਣ ਵਾਲੇ ਕੋਲੋਂ ਨਹੀਂ, ਸਗੋਂ ਚਿੱਠੀ ਪ੍ਰਾਪਤ ਕਰਨ ਵਾਲੇ ਕੋਲੋਂ ਲਿਆ ਜਾਂਦਾ ਸੀ, ਵੀ ਜਿਹਨੇ ਚਿੱਠੀ ਪ੍ਰਾਪਤ ਕਰਨੀ ਉਹ ਤੋਂ ਪੈਸੇ ਲਏ ਜਾਂਦੇ ਸੀ। ਤਾਂ ਚਿੱਠੀ ਦੀ ਫੀਸ ਵੀ ਬਰਾਬਰ ਨਹੀਂ ਸੀ, ਕਿਤੇ ਕੋਈ ਵੱਧ ਸੀ, ਕਿਤੇ ਘੱਟ ਸੀ, ਦੂਰੀ ਦੇ ਅਕੋਰਡਿੰਗ ਲੈਂਦੇ ਸੀ। ਤਾਂ ਲਾਰਡ ਡਲਹੌਜ਼ੀ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਦੂਰ ਕਰਕੇ ਪੋਸਟ ਕਾਰਡ ਜਿਹੜਾ ਪ੍ਰਚਲਿਤ ਕੀਤਾ। ਅੱਧੇ ਤੋਲੇ ਤੱਕ ਤਾਰ ਦੀ ਚਿੱਠੀ ਦਾ ਮੁੱਲ 2 ਪੈਸੇ ਨਿਸ਼ਚਿਤ ਕੀਤਾ ਗਿਆ, ਠੀਕ ਹੈ। ਅਤੇ ਚਿੱਠੀਆਂ ਭਾਰਤ ਦੇ ਇੱਕ ਹਿੱਸੇ ਦੂਜੇ ਹਿੱਸੇ ਤੱਕ ਵੀ ਪਹੁੰਚਾਈਆਂ ਗਈਆਂ ਅਤੇ ਇਸ ਕੰਮ ਨਾਲ ਸਰਕਾਰ ਲਈ ਆਪਣੀਆਂ ਸੂਚਨਾਵਾਂ ਵੱਖ ਵੱਖ ਪ੍ਰਾਂਤਾਂ ਦੇ ਵਿੱਚ ਭੇਜਣਾ ਈਜ਼ੀ ਹੋ ਗਿਆ ਅਤੇ ਜਨਤਾ ਨੂੰ ਵੀ ਕਾਫੀ ਜ਼ਿਆਦਾ ਸਹੂਲਤ ਹੋਈ। ਲਾਰਡ ਡਲਹੌਜ਼ੀ ਦੇ ਸਮੇਂ ਆਧੁਨਿਕ ਢੰਗ ਦੇ ਡਾਕਖਾਨਾ ਨਿਰਮਾਣ ਹੋਇਆ ਅਤੇ ਡਾਕ ਤਾਰ ਵਿਭਾਗ ਦਾ ਪਿਤਾਮਾ ਵੀ ਲਾਰਡ ਡਲਹੌਜ਼ੀ ਨੂੰ ਹੀ ਮੰਨਿਆ ਜਾਂਦਾ। ਅਤੇ 1853 ਈਸਵੀ ਵਿੱਚ ਪਹਿਲੀ ਤਾਰ ਲਾਈਨ ਕਲਕੱਤਾ ਤੋਂ ਆਗਰੇ ਤੱਕ ਸਥਾਪਿਤ ਕੀਤੀ ਗਈ। ਫਿਰ ਉਸ ਤੋਂ ਬਾਅਦ ਪੇਸ਼ਾਵਰ ਤੱਕ ਫੈਲਿਆ ਗਿਆ। ਜਨਤਕ ਕਾਰਜ ਵਿਭਾਗਾਂ ਦੀ ਸਥਾਪਨਾ। ਲਾਰਡ ਡਲਹੌਜ਼ੀ ਨੇ ਲੋਕ ਭਲਾਈ ਦੇ ਕੰਮਾਂ ਦਾ ਵੀ ਕੰਮ ਕੀਤਾ, ਸੈਨਾ ਦੇ ਵਿੱਚ ਸੁਧਾਰ ਕੀਤੇ ਅਤੇ ਸੈਨਿਕ ਪਰਜਾ ਦੇ ਹਿੱਤਾਂ ਦੀ ਬਜਾਏ ਲਾਰਡ ਡਲਹੌਜ਼ੀ ਨੇ ਸੈਨਿਕ ਕਾਰਜਾਂ ਵਿੱਚ ਜ਼ਿਆਦਾ ਰੁਚੀ ਲਈ ਅਤੇ ਪਰਜਾ ਕਾਫੀ ਜਿਹੜੇ ਕਿ ਔਖ ਮਹਿਸੂਸ ਕਰਨ ਲੱਗੀ। ਮਤਲਬ ਕਿ ਲਾਰਡ ਡਲਹੌਜ਼ੀ ਨੇ ਸੈਨਿਕ ਪਰਜਾ ਦੇ ਹਿੱਤਾਂ ਦੀ ਬਜਾਏ ਸੈਨਿਕ ਕਾਰਜਾਂ ਵਿੱਚ ਜ਼ਿਆਦਾ ਲਿਆ, ਮਤਲਬ ਕਿ ਪਰਜਾ ਦੇ ਸੈਨਿਕਾਂ ਦੇ ਜਿਹੜੇ ਕਾਰਜ ਸੀ, ਜਿਸ ਕਰਕੇ ਪਰਜਾ ਕਾਫੀ ਔਖ ਮਹਿਸੂਸ ਕਰਨ ਲੱਗੀ। ਲਾਰਡ ਡਲਹੌਜ਼ੀ ਨੇ ਜਨਤਕ ਵਿਭਾਗ ਨੂੰ ਵੀ ਸੈਨਿਕ ਮੈਂਬਰਾਂ ਤੋਂ ਵੱਖ ਕੀਤਾ। 1854 ਈਸਵੀ ਵਿੱਚ ਹਰੇਕ ਪ੍ਰਾਂਤ ਵਿੱਚ ਇੱਕ ਵਿਭਾਗ ਦੀ ਸਥਾਪਨਾ ਕੀਤੀ। ਇਸ ਵਿਭਾਗ ਲਈ ਮੁੱਖ ਇੰਜੀਨੀਅਰ ਅਤੇ ਅਧਿਕਾਰੀ ਇੰਗਲੈਂਡ ਤੋਂ ਬੁਲਾਏ ਗਏ ਸੀ ਅਤੇ ਇਸ ਵਿਭਾਗ ਦੁਆਰਾ ਪਰਜਾ ਦੀ ਭਲਾਈ ਲਈ ਅਨੇਕਾਂ ਕੰਮ ਵੀ ਕੀਤੇ ਗਏ। ਪੁਰਾਣੀਆਂ ਸੜਕਾਂ ਦੀ ਮੁਰੰਮਤ ਕਰਵਾਈ ਗਈ, ਨਵੀਆਂ ਸੜਕਾਂ ਨਿਰਮਾਣ ਕੀਤਾ ਗਿਆ। ਜੀਟੀ ਰੋਡ ਕਲਕੱਤਾ ਤੋਂ ਪੇਸ਼ਾਵਰ ਤੱਕ ਪੂਰਾ ਕੀਤਾ ਗਿਆ। ਸਿੰਚਾਈ ਦੇ ਕੰਮਾਂ ਵੱਲ ਵੀ ਖਾਸ ਧਿਆਨ ਦਿੱਤਾ ਗਿਆ। ਨਹਿਰਾਂ ਪਟਵਾਈਆਂ ਗਈਆਂ। ਗੰਗਾ ਨਹਿਰ ਦੇ ਨਿਰਮਾਣ ਨਾਲ ਭਾਰਤੀ ਖੇਤੀ ਨੂੰ ਕਾਫੀ ਜ਼ਿਆਦਾ ਲਾਭ ਮਿਲਿਆ। ਇਸ ਤੋਂ ਇਲਾਵਾ ਬਾਹਰੀ ਦੁਆਬ ਦੇ ਵਿੱਚ ਵੀ ਨਹਿਰ ਦੀ ਯੋਜਨਾ ਬਣਾਈ ਗਈ। ਅੱਗੇ ਹੈਗਾ ਸਿੱਖਿਆ ਸੰਬੰਧੀ ਸੁਧਾਰ। ਲਾਰਡ ਡਲਹੌਜ਼ੀ ਨੇ ਸਿੱਖਿਆ ਸੰਬੰਧੀ ਵੀ ਸੁਧਾਰ ਕੀਤੇ। 1854 ਈਸਵੀ ਵਿੱਚ ਇੰਗਲੈਂਡ ਦੇ ਵਿੱਚ ਕੰਟਰੋਲ ਬੋਰਡ ਦੇ ਪ੍ਰਧਾਨ ਚਾਰਲਸ ਵੁੱਡ ਨੇ ਆਪਣਾ ਸਿੱਖਿਆ ਸੰਬੰਧੀ ਪੱਤਰ ਭੇਜਿਆ ਸੀ ਅਤੇ ਭਾਰਤੀ ਇਤਿਹਾਸ ਦੇ ਵਿੱਚ ਇਹਨੂੰ ਵੁੱਡ ਡਿਸਪੈਚ ਦੇ ਨਾਂ ਨਾਲ ਜਾਣਿਆ ਜਾਂਦਾ। ਅਤੇ ਇਹਦੀਆਂ ਸਿਫਾਰਸ਼ਾਂ ਸੀ ਹਰੇਕ ਪ੍ਰਾਂਤ ਵਿੱਚ ਇੱਕ ਸਿੱਖਿਆ ਵਿਭਾਗ ਸਥਾਪਿਤ ਕੀਤਾ ਜਾਵੇ, ਲੰਡਨ ਯੂਨੀਵਰਸਿਟੀ ਦੇ ਨਮੂਨੇ 'ਤੇ ਯੂਨੀਵਰਸਿਟੀਆਂ ਬਣਾਈਆਂ ਜਾਣ ਅਤੇ ਯੂਨੀਵਰਸਿਟੀਆਂ ਦੀ ਪ੍ਰੀਖਿਆ ਲੈਣ ਦਾ ਕੰਮ ਵੀ ਸੰਸਥਾ ਦਾ ਕੰਮ ਸੀ। ਸਿੱਖਿਆ ਧਰਮ ਨਿਰਪੱਖ ਹੋਣੀ ਚਾਹੀਦੀ ਆ। ਕਾਲਜਾਂ ਵਿੱਚ ਇੰਟਰ ਅਤੇ ਡਿਗਰੀ ਕਲਾਸਾਂ ਦੀ ਸਥਾਪਨਾ ਕੀਤੀ ਜਾਵੇ ਅਤੇ ਇਹ ਕਾਲਜ ਯੂਨੀਵਰਸਿਟੀਆਂ ਦੇ ਸੰਬੰਧਿਤ ਹੋਣੇ ਚਾਹੀਦੇ ਨੇ ਨਾਲ। ਅਤੇ ਹਾਈ ਸਕੂਲ ਅਤੇ ਐਂਗਲੋ ਵਰਨੈਕੂਲਰ ਸਕੂਲਾਂ ਵਿੱਚ ਸਿੱਖਿਆ ਦਾ ਮਾਧਿਅਮ ਪ੍ਰਾਂਤਕ ਭਾਸ਼ਾ ਨੂੰ ਬਣਾਇਆ ਗਿਆ। ਮਾਸਟਰਾਂ ਦੀ ਸਿਖਲਾਈ ਲਈ ਵੀ ਸਿੱਖਿਆ ਕੇਂਦਰ ਖੋਲ੍ਹੇ ਗਏ। ਸਾਰੇ ਭਾਰਤ ਵਿੱਚ ਇੱਕ ਮੁੱਖ ਨਿਰਦੇਸ਼ਕ ਦੀ ਨਿਯੁਕਤੀ ਕੀਤੀ ਗਈ। ਭਾਰਤ ਵਿੱਚ ਨਿੱਜੀ ਸਿੱਖਿਆ ਸੰਸਥਾਵਾਂ ਨੂੰ ਵੀ ਉਤਸ਼ਾਹਿਤ ਕੀਤਾ ਗਿਆ। ਅਤੇ ਲਾਰਡ ਡਲਹੌਜ਼ੀ ਦੇ ਸਮੇਂ ਰੁੜਕੀ ਦੇ ਵਿੱਚ ਇੰਜੀਨੀਅਰਿੰਗ ਕਾਲਜ ਅਤੇ ਕਲਕੱਤਾ ਵਿੱਚ ਮਹਿਲਾ ਕਾਲਜ ਖੋਲ੍ਹਿਆ ਗਿਆ। ਸਮਾਜਿਕ ਸੁਧਾਰ। ਹਾਂਜੀ, ਲਾਰਡ ਡਲਹੌਜ਼ੀ ਨੇ ਵਿਲੀਅਮ ਬੈਂਟਿੰਕ ਦੁਆਰਾ ਕੀਤੇ ਗਏ ਸਮਾਜਿਕ ਸੁਧਾਰਾਂ ਦੇ ਕੰਮਾਂ ਨੂੰ ਅੱਗੇ ਵਧਾਇਆ। ਲਾਰਡ ਡਲਹੌਜ਼ੀ ਨੇ ਸਤੀ ਪ੍ਰਥਾ 'ਤੇ ਰੋਕ ਲਗਾਉਣ ਲਈ ਕਾਨੂੰਨ ਨੂੰ ਸਖਤੀ ਨਾਲ ਲਾਗੂ ਕੀਤਾ, ਜਿਸ ਕਰਕੇ ਉਹਦੇ ਸ਼ਾਸਨ ਕਾਲ ਵਿੱਚ ਸਤੀ ਹੋਣ ਵਾਲੀ ਔਰਤਾਂ ਦੀ ਗਿਣਤੀ ਕਾਫੀ ਜ਼ਿਆਦਾ ਘੱਟ ਗਈ। ਲਾਰਡ ਡਲਹੌਜ਼ੀ ਨੇ ਕੁੜੀ ਮਾਰਨ 'ਤੇ ਵੀ ਰੋਕ ਲਗਾਈ ਕਾਨੂੰਨੀ। ਨਰ ਬਲੀ ਦੀ ਜ਼ਾਲਮ ਪ੍ਰਥਾ ਨੂੰ ਵੀ ਬੰਦ ਕੀਤਾ। 1850 ਈਸਵੀ 'ਚ ਇਹ ਕਾਨੂੰਨ ਪਾਸ ਕੀਤਾ ਗਿਆ ਕਿ ਸਿਰਫ ਧਰਮ ਪਰਿਵਰਤਨ ਦੇ ਕਾਰਨ ਕੋਈ ਵੀ ਵਿਅਕਤੀ ਆਪਣੀ ਜੱਦੀ ਜਾਇਦਾਦ ਦੇ ਅਧਿਕਾਰ ਤੋਂ ਵਾਂਝਾ ਨਹੀਂ ਹੋਊਗਾ, ਠੀਕ ਹੈ। ਅਤੇ ਉਸਨੇ ਭਾਰਤੀ ਸਮਾਜ ਦੇ ਸੁਧਾਰਕਾਂ ਦੇ ਸਹਿਯੋਗ ਨਾਲ ਵਿਧਵਾ ਵਿਆਹ ਨੂੰ ਵੀ ਕਾਨੂੰਨੀ ਘੋਸ਼ਿਤ ਕੀਤਾ।
ਸੈਨਿਕ ਸੁਧਾਰ। ਹਾਂਜੀ, ਸੈਨਾ ਦੇ ਵਿੱਚ ਸੁਧਾਰ ਕੀਤੇ ਗਏ। ਸੈਨਾ ਨੂੰ ਬੰਗਾਲ ਤੋਂ ਹਟਾ ਕੇ ਪੱਛਮੀ ਛਾਉਣੀਆਂ ਵਿੱਚ ਭੇਜਣਾ ਸ਼ੁਰੂ ਕੀਤਾ ਗਿਆ। ਸੈਨਾ ਦਾ ਕੇਂਦਰੀ ਦਫ਼ਤਰ ਕਲਕੱਤਾ ਦੀ ਬਜਾਏ ਸ਼ਿਮਲਾ ਬਣਾਇਆ ਗਿਆ। ਤੋਪਖਾਨੇ ਦਾ ਕੇਂਦਰੀ ਦਫ਼ਤਰ ਕਲਕੱਤਾ ਦੀ ਬਜਾਏ ਮੇਰਠ ਦੇ ਵਿੱਚ ਬਣਾਇਆ ਗਿਆ। ਸੈਨਾ ਨੂੰ ਸ਼ਕਤੀਸ਼ਾਲੀ ਬਣਾਉਣ ਲਈ ਗੋਰਖਿਆਂ ਨੂੰ ਭਾਰਤੀ ਸੈਨਾ ਵਿੱਚ ਸ਼ਾਮਿਲ ਕੀਤਾ ਗਿਆ ਅਤੇ ਗੋਰਖਾ ਸੈਨਾ 1857 ਦੀ ਕ੍ਰਾਂਤੀ ਵਿੱਚ ਅੰਗਰੇਜ਼ਾਂ ਲਈ ਲਾਭਦਾਇਕ ਸਿੱਧ ਹੋਈ। ਪੰਜਾਬ ਵਿੱਚ ਇੱਕ ਅਨਿਯਮਿਤ ਸੈਨਾ ਦਾ ਸੰਗਠਨ ਕੀਤਾ ਗਿਆ। ਸਿੱਖਾਂ ਨਾਲ ਦੂਜੀ ਲੜਾਈ ਦੇ ਸਮੇਂ ਲਾਰਡ ਡਲਹੌਜ਼ੀ ਨੇ ਸੈਨਾ ਦੇ ਵਿੱਚ ਅੰਗਰੇਜ਼ ਸੈਨਿਕਾਂ ਦੀ ਕਮੀ ਨੂੰ ਮਹਿਸੂਸ ਕਰ ਲਿਆ ਅਤੇ ਇਸ ਲਈ ਇੰਗਲੈਂਡ ਦੀ ਬ੍ਰਿਟਿਸ਼ ਸਰਕਾਰ ਅੱਗੇ ਬੇਨਤੀ ਕੀਤੀ ਕਿ ਭਾਰਤ ਵਿੱਚ ਅੰਗਰੇਜ਼ ਸੈਨਿਕਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾਵੇ ਅਤੇ ਤਿੰਨ ਯੂਰਪੀਅਨ ਰੈਜੀਮੈਂਟਾਂ ਹੋਰ ਬਣਾਈਆਂ ਗਈਆਂ। ਵਪਾਰ ਦੇ ਵਿੱਚ ਵੀ ਸੁਧਾਰ ਕੀਤੇ, ਪਰ ਇਹ ਸੁਧਾਰ ਅੰਗਰੇਜ਼ ਵਪਾਰੀਆਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤੇ ਗਏ ਸੀ। ਉਹਨੇ ਸਾਰੇ ਭਾਰਤ ਨੂੰ ਖੁੱਲ੍ਹਾ ਵਪਾਰ ਖੇਤਰ ਘੋਸ਼ਿਤ ਕੀਤਾ। ਅੰਗਰੇਜ਼ ਵਪਾਰੀਆਂ ਨੂੰ ਹਰ ਸੰਭਵ ਸਹੂਲਤ ਦਿੱਤੀ ਗਈ। ਅੰਗਰੇਜ਼ਾਂ ਲਈ ਭਾਰਤ ਵਿੱਚ ਪੂੰਜੀ ਲਗਾਉਣ ਦੇ ਰਸਤੇ ਵੀ ਆਉਣ ਵਾਲੀ ਜਿੰਨੀਆਂ ਵੀ ਮੁਸ਼ਕਲਾਂ ਸੀ, ਉਹ ਸਾਰੀਆਂ ਖਤਮ ਕਰਤੀਆਂ। ਭਾਰਤ ਦੇ ਸਾਰਿਆਂ ਬੰਦਰਗਾਹ, ਸਭ ਬੰਦਰਗਾਹ ਨੂੰ ਖੋਲ੍ਹ ਦਿੱਤਾ ਗਿਆ। ਲਾਰਡ ਡਲਹੌਜ਼ੀ ਨੇ ਚਾਹ, ਕਪਾਹ, ਪਟਸਨ ਦੇ ਉਤਪਾਦਨ ਨੂੰ ਵੀ ਉਤਸ਼ਾਹਿਤ ਕੀਤਾ। ਕੋਲੇ ਅਤੇ ਲੋਹੇ ਦੀਆਂ ਖਾਨਾਂ ਵਿੱਚ ਸੁਧਾਰ ਕੀਤੇ। ਇਹਦੇ ਲਈ ਇੱਕ ਕਮਿਸ਼ਨ ਨਿਯੁਕਤ ਕੀਤਾ ਗਿਆ। ਇਸ ਤੋਂ ਇਲਾਵਾ ਲਾਰਡ ਡਲਹੌਜ਼ੀ ਨੇ ਜੰਗਲਾਂ ਦੀ ਦੇਖਭਾਲ ਲਈ ਸਰਕਾਰੀ ਕਰਮਚਾਰੀ ਨਿਯੁਕਤ ਕੀਤੇ। ਇਹ ਉਹਦੇ ਸਾਰੇ ਸੁਧਾਰ। ਅੱਗੇ ਮੁਲਾਂਕਣ। Thanks.